ਗ੍ਰੀਵਾਂਸਸ ਨੂੰ ਲੈ ਕੇ ਉਹ ਐਜੀਟੇਟ ਕਰ ਰਹੇ ਸੀਗੇ, ਜਿਸ ਕਰਕੇ ਉਹਨਾਂ ਨੇ ਅੰਦਰ ਵਾਇਲੈਂਸ ਵੀ ਕਰੀ ਹੈ। ਤੇ ਕੁਝ ਉਹਨਾਂ ਦੇ ਇਸ਼ੂਜ਼ ਹੈ ਕਿ ਸਾਨੂੰ ਮੈਡੀਕਲ ਟਰੀਟਮੈਂਟ ਦਾ ਹੈ, ਉਹਦੇ ਬਾਰੇ ਡੀਸੀ ਸਾਹਿਬ ਮੈਡੀਕਲ ਟਰੀਟਮੈਂਟ ਟੀਮਸ ਪ੍ਰੋਵਾਈਡ ਕਰਨਗੇ।
ਛੋਟੇ ਲੈਵਲ ਦੇ ਮੁਲਾਜ਼ਮਾਂ ਦੀਆਂ ਕੁਝ ਕਮੀਆਂ ਪੇਸ਼ੀਆਂ ਸੀ, ਜਿਨ੍ਹਾਂ ਨੂੰ ਅਸੀਂ ਕਲਮਬੰਦ ਕੀਤਾ ਹੈ ਔਰ ਜੇਲ੍ਹ ਡਿਪਾਰਟਮੈਂਟ ਦੇ ਧਿਆਨ 'ਚ ਲਿਆਂਦਾ ਹੈ। ਉਹਦਾ ਹੱਲ ਵੀ ਵਿਦਨ ਥ੍ਰੀ ਡੇਜ਼ ਕੀਤਾ ਜਾਏਗਾ। ਜੋ ਜਿੱਥੋਂ ਗੱਲ ਸ਼ੁਰੂ ਹੋਈ, ਉਸ ਤੋਂ ਇਲਾਵਾ ਜੋ ਕੋਈ ਵਧੀਕੀਆਂ ਹੋਈਆਂ ਜਾਂ ਸਾਡੇ ਮੁਲਾਜ਼ਮਾਂ ਦਾ ਕੰਡਕਟ ਆ ਜਾਂ ਇਨਮੇਟਸ ਦੇ ਕੋਈ ਕੰਡਕਟ ਨੂੰ ਵਾਚਣ ਦੀ ਗੱਲ ਆ, ਇਹ ਸਮੇਂ ਬਾਅਦ ਅਨੁਸਾਰ ਉਸ ਮੈਜਿਸਟਰੀਅਲ ਇਨਕੁਆਇਰੀ ਦੀ ਰਿਪੋਰਟ ਬਣਾਉਣਗੇ। ਪ੍ਰਿਜ਼ਨਰਸ ਵੀ ਕੁਝ ਜ਼ਖਮੀ ਹੋਏ ਨੇ, ਸਾਡੇ ਮੁਲਾਜ਼ਮ ਵੀ ਚਾਰ ਪੰਜ ਜ਼ਖਮੀ ਹੋਏ ਨੇ। ਆ ਤੁਸੀਂ ਧੂੰਆਂ ਦੇਖ ਰਹੇ ਹੋ, ਜੇ ਧੂੰਆਂ ਨਿਕਲਿਆ, ਕੁਝ ਧੂੰਆਂ ਹੋਏਗਾ, ਇਹਦਾ ਮਤਲਬ ਕੁਝ ਹੋਇਆ ਤੇ ਧੂੰਆਂ ਨਿਕਲਿਆ। ਇਹ ਸਾਡਾ ਪੰਜਾਬੀਆਂ ਦਾ ਮੁਹਾਵਰਾ ਵੀ ਹੈ। ਇਹ ਸਾਰਾ ਕੁਝ ਮੈਂ ਵਾਚਿਆ ਹੈ।
ਜੇਲ੍ਹ ਦੇ ਵਿੱਚ ਕੁਝ ਨਾ ਕੁਝ ਤਾਂ ਹੋਇਆ ਹੋਵੇਗਾ ਜੋ ਧੂੰਆਂ ਨਿਕਲਿਆ, ਇਹ ਤਾਂ ਪੁਲਿਸ ਵੀ ਮੰਨ ਰਹੀ ਹੈ ਤੇ ਇਹਨਾਂ ਸਵਾਲਾਂ ਦੇ ਜਵਾਬ ਲੱਭਣ ਦੇ ਲਈ ਹੋਏਗੀ ਮੈਜਿਸਟਰੀਅਲ ਜਾਂਚ। ਦਰਅਸਲ ਗੁਰਦਾਸਪੁਰ ਜੇਲ੍ਹ ਦੇ ਵਿੱਚ ਹੰਗਾਮਾ ਹੋ ਗਿਆ ਸੀ, ਕੈਦੀਆਂ ਦੇ ਨਾਲ ਝੜਪ ਹੋਈ ਸੀ, ਚਾਰ ਮੁਲਾਜ਼ਮ ਫੱਟੜ ਹੋ ਗਏ ਸਨ, ਧੂੰਆਂ ਨਿਕਲਦਾ ਹੋਇਆ ਨਜ਼ਰ ਆਇਆ ਸੀ ਜੇਲ੍ਹ ਦੇ ਵਿੱਚੋਂ। ਇਸੇ ਲਈ ਹੁਣ ਜਾਂਚ ਪੜਤਾਲ ਹੋਏਗੀ। ਪੁਲਿਸ ਵੀ ਹਾਲਾਂਕਿ ਕਹਿ ਰਹੀ ਹੈ ਕਿ ਕੁਝ ਨਾ ਕੁਝ ਤਾਂ ਹੋਇਆ ਹੋਏਗਾ। ਜੇਲ੍ਹ ਦੇ ਅੰਦਰੋਂ ਧੂੰਆਂ ਕਿਉਂ ਨਿਕਲਿਆ, ਕੈਦੀਆਂ ਨੇ ਮੁਲਾਜ਼ਮਾਂ ਨੂੰ ਕਿਉਂ ਕੁੱਟਿਆ, ਕੀ ਜੇਲ੍ਹ ਪ੍ਰਸ਼ਾਸਨ ਵੱਲੋਂ ਵੀ ਰਹੀਆਂ ਨੇ ਕੁਝ ਕਮੀਆਂ, ਇਹਨਾਂ ਸਾਰੇ ਸਵਾਲਾਂ ਦੇ ਜਵਾਬ ਲੱਭਣ ਲਈ ਮੈਜਿਸਟਰੀਅਲ ਜਾਂਚ ਹੋਵੇਗੀ, ਪਰ ਪੁਲਿਸ ਵੀ ਮੰਨ ਰਹੀ ਹੈ ਕਿ ਕੋਈ ਤਾਂ ਗੱਲ ਹੋਵੇਗੀ ਜੋ ਇੰਨਾ ਸਭ ਕੁਝ ਹੋ ਗਿਆ। ਇਹ ਤਸਵੀਰਾਂ ਗੁਰਦਾਸਪੁਰ ਦੀਆਂ ਨੇ, ਜਿੱਥੇ ਕੈਦੀਆਂ ਵੱਲੋਂ ਜੇਲ੍ਹ 'ਚ ਹੰਗਾਮਾ ਕੀਤਾ ਗਿਆ ਤੇ ਜੇਲ੍ਹ 'ਚੋਂ ਧੂੰਆਂ ਨਿਕਲਣ ਲੱਗਿਆ, ਕੁਝ ਮੁਲਾਜ਼ਮ ਵੀ ਫੱਟੜ ਹੋ ਗਏ। ਕਿਹਾ ਗਿਆ ਕਿ ਕੈਦੀ ਜੇਲ੍ਹ ਦੇ ਵਿੱਚ ਚੰਗੀਆਂ ਸਹੂਲਤਾਂ ਨਾ ਮਿਲਣ ਕਰਕੇ ਪਰੇਸ਼ਾਨ ਸਨ, ਇਸੇ ਲਈ ਉਹ ਧਰਨਾ ਦੇ ਰਹੇ ਸਨ ਅਤੇ ਹੰਗਾਮੇ ਦੌਰਾਨ ਹੀ ਜੇਲ੍ਹ ਦੇ ਵਿੱਚ ਅੱਗ ਲੱਗ ਗਈ, ਇੱਟਾਂ ਪੱਥਰ ਚਲਾਏ ਗਏ। ਇਲਜ਼ਾਮ ਇਹ ਵੀ ਨੇ ਕਿ ਜੇਲ੍ਹ ਪ੍ਰਸ਼ਾਸਨ ਦਾ ਰਵੱਈਆ ਚੰਗਾ ਨਹੀਂ। ਸੱਚ ਕੀ ਹੈ ਪੜਤਾਲ ਦਾ ਵਿਸ਼ਾ ਹੈ, ਪਰ ਇਸ ਗੰਭੀਰ ਮਸਲੇ ਤੇ ਪੁਲਿਸ ਦਾ ਬਿਆਨ ਆਇਆ।
ਸੁਪਰਡੈਂਟ ਜੇਲ੍ਹ ਗੁਰਦਾਸਪੁਰ, ਬੜੀ ਖੁਸ਼ੀ ਦੀ ਗੱਲ ਹੈ ਕਿ ਇਨਮੇਟਸ ਨੂੰ ਉਹਨਾਂ ਤੇ ਵਿਸ਼ਵਾਸ ਸੀਗਾ ਕਿ ਜਿਹੜੇ ਤਰੀਕੇ ਨਾਲ ਸਾਨੂੰ ਇਹ ਸਾਡਾ ਖਿਆਲ ਰੱਖਣੇ ਨੇ, ਸਾਨੂੰ ਅਸੀਂ ਉਹਦੇ ਲਈ ਖੁਸ਼ ਹਾਂ। ਜਿਹੜੇ ਪੁਆਇੰਟਸ ਉਹਨਾਂ ਨੇ ਦਿੱਤੇ ਨੇ, ਉਹਨਾਂ ਪੁਆਇੰਟਸ ਦੇ ਵਿੱਚ ਕੁਛ ਛੋਟੇ ਲੈਵਲ ਦੇ ਮੁਲਾਜ਼ਮਾਂ ਦੀਆਂ ਕੁਛ ਕਮੀਆਂ ਪੇਸ਼ੀਆਂ ਸੀ, ਜਿਨ੍ਹਾਂ ਨੂੰ ਅਸੀਂ ਕਲਮਬੰਦ ਕੀਤਾ ਹੈ ਔਰ ਜੇਲ੍ਹ ਡਿਪਾਰਟਮੈਂਟ ਦੇ ਧਿਆਨ 'ਚ ਲਿਆਂਦਾ ਹੈ। ਉਹਦਾ ਹੱਲ ਵੀ ਵਿਦਨ ਥ੍ਰੀ ਡੇਜ਼ ਕੀਤਾ ਜਾਏਗਾ। ਇਸ ਤੋਂ ਇਲਾਵਾ ਕੁਛ ਮੈਡੀਕਲ ਇਸ਼ੂਜ਼ ਸੀਗੇ, ਕਾਮਨ ਮੈਡੀਕਲ ਇਸ਼ੂਜ਼ ਇਨਮੇਟਸ ਦੇ, ਜਿਨ੍ਹਾਂ ਨੂੰ ਉਹਨਾਂ ਨੇ ਸਾਡੇ ਨਾਲ ਬੈਠ ਕੇ ਗੱਲਬਾਤ ਕਰਦੇ ਆ ਹਾਈਲਾਈਟ ਕੀਤਾ। ਜਿਹੜੇ ਇਨਮੇਟਸ ਨੇ ਉਹਨਾਂ ਨੇ ਵੀ ਤੋੜਭੰਨ ਕੀਤੀ। ਉਸ ਤੋਂ ਇਲਾਵਾ ਕਾਇਦੇ ਕਾਨੂੰਨ ਨੂੰ ਮੇਨਟੇਨ ਕਰਨ ਵਾਸਤੇ, ਅਕਿਊਟ ਲਾਅ ਐਂਡ ਆਰਡਰ the situation ਨੂੰ ਹੈਂਡਲ ਕਰਨ ਵਾਸਤੇ ਜਿਹੜੀ ਪੁਲਿਸ ਰੈਕੁਜੀਸ਼ਨ ਕੀਤੀ ਗਈ ਸੀ ਜੇਲ੍ਹ ਡਿਪਾਰਟਮੈਂਟ ਵੱਲੋਂ, ਉਹਨਾਂ ਪੁਲਿਸ ਨੇ ਔਰ ਬੜੇ ਸੁਚੱਜੇ ਤਰੀਕੇ ਨਾਲ ਹੈਂਡਲ ਕਰਕੇ ਜੋ ਵੀ ਮਿਨੀਮਮ ਪਾਵਰ ਫੋਰਸ ਯੂਜ਼ ਕਰਨੀ ਸੀ, ਯੂਜ਼ ਕਰਕੇ ਕੋਈ ਕੀਤਾ ਹੈ। ਇਹ ਸਾਰੇ ਮੁੱਦਿਆਂ ਦੇ ਉੱਤੇ ਜਿਹੜੀ ਸਾਡੀ ਬਰੀਫਿੰਗ ਹੈ ਪੁਲਿਸ ਟੀਮ ਦੀ ਔਰ ਜੇਲ੍ਹ ਟੀਮ ਦੀ ਤੇ ਜੋ ਇਨਮੇਟਸ ਕਹਿ ਰਹੇ ਨੇ, ਉਹਨਾਂ 'ਚ ਵੇਰੀਏਸ਼ਨ ਹੈ। ਜਿੱਥੋਂ ਗੱਲ ਸ਼ੁਰੂ ਹੋਈ, ਉਸ ਤੋਂ ਇਲਾਵਾ ਜੋ ਕੋਈ ਵਧੀਕੀਆਂ ਹੋਈਆਂ ਜਾਂ ਸਾਡੇ ਮੁਲਾਜ਼ਮਾਂ ਦਾ ਕੰਡਕਟ ਆ ਜਾਂ ਇਨਮੇਟਸ ਦੇ ਕੋਈ ਕੰਡਕਟ ਨੂੰ ਵਾਚਣ ਦੀ ਗੱਲ ਆ, ਇਹ ਸਮੇਂ ਬਾਅਦ ਅਨੁਸਾਰ ਉਸ ਮੈਜਿਸਟਰੀਅਲ ਇਨਕੁਆਇਰੀ ਦੀ ਰਿਪੋਰਟ ਬਣਾਉਣਗੇ ਔਰ ਉਸ ਰਿਪੋਰਟ ਤੋਂ ਬਾਅਦ ਜੋ ਕਾਇਦੇ ਅਨੁਸਾਰ, ਕਾਨੂੰਨ ਅਨੁਸਾਰ ਬਣਦੀ ਕਾਰਵਾਈ ਹੋਏਗੀ, ਬੇਸ਼ੱਕ ਉਹ ਸਾਡੇ ਮੁਲਾਜ਼ਮ ਦੀ ਗਲਤੀ ਹੈ ਜਾਂ ਕਿਸੇ ਇਨਮੇਟ ਦੀ ਗਲਤੀ ਹੈ। ਪ੍ਰਿਜ਼ਨਰਸ ਵੀ ਕੁਝ ਜ਼ਖਮੀ ਹੋਏ ਨੇ, ਸਾਡੇ ਮੁਲਾਜ਼ਮ ਵੀ ਚਾਰ ਪੰਜ ਜ਼ਖਮੀ ਹੋਏ।
ਕਿ ਜੇਲ੍ਹ ਇਨਮੇਟਸ ਦੇ ਕੁਝ ਗ੍ਰੀਵਾਂਸਿਸ ਹੈਗੇ ਹੈ, ਕੁਝ ਉਹਨਾਂ ਦੀਆਂ ਗ੍ਰੀਵਾਂਸਿਸ ਨੂੰ ਲੈ ਕੇ ਉਹ ਐਜੀਟੇਟ ਕਰ ਰਹੇ ਸੀਗੇ, ਜਿਸ ਕਰਕੇ ਉਹਨਾਂ ਨੇ ਅੰਦਰ ਵਾਇਲੈਂਸ ਵੀ ਕਰੀ ਹੈ। ਡੀਸੀ ਸਾਹਿਬ ਤੇ ਏਡੀਜੀ ਸਾਹਿਬ ਸਾਰਿਆਂ ਨੇ ਮਿਲ ਕੇ ਉਹਨਾਂ ਨੂੰ ਸੁਣਿਆ ਹੈ। ਜੋ ਉਹਨਾਂ ਦੀ ਗ੍ਰੀਵਾਂਸਿਸ ਹੈ, ਉਸ ਦੇ ਬਾਰੇ ਕੋਈ ਮੈਜਿਸਟ੍ਰੇਟ ਅਪਾਇੰਟ ਕਰਨਗੇ ਡੀਸੀ ਸਾਹਿਬ, ਜੋ ਉਹਨਾਂ ਨੂੰ ਐਗਜ਼ਾਮਿਨ ਕਰਨਗੇ, ਕਿਉਂਕਿ ਗ੍ਰੀਵਾਂਸ ਜਿਹੜੀ ਹੈ ਉਹ ਪਰਸੀਵਡ ਵੀ ਹੁੰਦੀ ਹੈ ਤੇ ਰੀਅਲ ਵੀ ਹੁੰਦੀ ਹੈ। ਜਿਹੜੀ ਸਹੀ ਹੋਏਗੀ, ਉਹਦਾ ਕਰੈਕਟਿਵ ਐਕਸ਼ਨ ਲਿਆ ਜਾਏਗਾ, ਜਿਹੜੀ ਪਰਸੀਵਡ ਹੈ ਉਹਦੇ ਬਾਰੇ ਉਹਨਾਂ ਨੂੰ ਕਾਉਂਸਲਿੰਗ ਕਰ। ਤੇ ਕੁਝ ਉਹਨਾਂ ਦੇ ਇਸ਼ੂਜ਼ ਹੈ ਕਿ ਸਾਨੂੰ ਮੈਡੀਕਲ ਟਰੀਟਮੈਂਟ ਦਾ ਹੈ, ਉਹਦੇ ਬਾਰੇ ਡੀਸੀ ਸਾਹਿਬ ਮੈਡੀਕਲ ਟਰੀਟਮੈਂਟ ਟੀਮਸ ਪ੍ਰੋਵਾਈਡ ਕਰਨਗੇ। ਸਾਡਾ ਜਿਹੜਾ ਪ੍ਰਿਜ਼ਨਸ ਐਂਡ ਕਰੈਕਸ਼ਨਸ ਡਿਪਾਰਟਮੈਂਟ ਹੈ ਤੇ ਜੋ ਪ੍ਰਿਜ਼ਨ ਐਡਮਿਨਿਸਟ੍ਰੇਸ਼ਨ ਨਾਲ ਰਿਲੇਟਡ ਇਸ਼ੂਜ਼ ਹੈ, ਅਸੀਂ ਉਹਨਾਂ ਨੂੰ ਹੈਂਡਲ ਕਰ।